ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਜੀਤ ਸਿੰਘ ਅੱਜ ਫੇਰ ਖਾਸ ਮੁੱਦਿਆਂ ਦੇ ਵਿੱਚ ਤੁਹਾਡੇ ਨਾਲ ਸ਼ਾਮਲ ਹੋਇਆ। ਮੇਰੇ ਨਾਲ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਤੇ ਜਿਹੜੇ ਇਹ ਪਿੰਡ ਰਾਮਪੁਰ ਤੋਂ ਅਮਰਪ੍ਰੀਤ ਸਿੰਘ ਜੀ। ਆਪਾਂ ਗੱਲਬਾਤ ਕਰਾਂਗੇ ਫਿਰ ਵਿਸ਼ੇਸ਼ ਮੁੱਦਿਆਂ ਦੇ ਉੱਪਰ ਲੈ ਕੇ ਪਾਰਟੀ ਦੇ ਵੱਖ-ਵੱਖ ਮੁੱਦੇ ਬਾਰੇ ਵੀ ਚਰਚਾ ਕਰਾਂਗੇ। ਕੀ ਕਹਿਣਾ ਚਾਹੋਗੇ ਸਰ? ਸਤਿ ਸ਼੍ਰੀ ਅਕਾਲ ਪਹਿਲਾਂ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਜਿਸ ਤਰ੍ਹਾਂ ਆਪਾਂ ਪਿਛਲੇ ਦਿਨ ਵੀ ਮੀਟਿੰਗ ਕੀਤੀ ਸੀ, ਇੱਕ ਇੰਟਰਵਿਊ ਕੀਤੀ ਸੀ, ਇੰਟਰਵਿਊ ਦੌਰਾਨ ਤੁਸੀਂ ਕਾਫੀ ਜਿਹੜੀਆਂ ਪਾਰਟੀ ਦੇ ਅਹ, ਗੱਲਾਂ ਬਾਰੇ ਦੱਸਿਆ ਸੀ, ਪਾਰਟੀ ਦੀਆਂ ਰਣਨੀਤੀਆਂ ਬਾਰੇ ਦੱਸਿਆ ਸੀ, ਵਿਚਾਰਧਾਰਾਵਾਂ ਬਾਰੇ ਦੱਸਿਆ ਸੀਗਾ।
ਹਾਂਜੀ,
ਅੱਜ ਕਿਸ ਮੁੱਦੇ ਤੇ ਜਿਹੜੀ ਤੁਸੀਂ ਪਾਰਟੀ ਦੇ ਬਾਰੇ ਗੱਲ ਕਰਨੀ ਚਾਹੋਗੇ?
ਮੈਂ ਤਾਂ ਜਿਹੜਾ ਹੁਣ ਥੋੜੇ ਟਾਈਮ ਹੋਇਆ ਮ- ਮੋਦੀ ਦਾ ਬਿਆਨ ਆਇਆ, ਠੀਕ ਹੈ ਨਾ, ਵੀ ਉਹ ਜਿਹੜੇ ਉਹਨਾਂ ਦੇ ਅਟੈਕ ਹੋਇਆ, ਉਹ ਚਰਨਜੀਤ ਚੰਨੀ ਸਾਹਿਬ ਨੇ ਤਾਂ ਆਪਣੇ ਨਕਾਰਤਾ ਵੀ ਨਹੀਂ ਹੋਇਆ।
ਜੀ, ਹੂੰ ਹੂੰ ਜੀ
ਉਹਨਾਂ ਮੁੱਦਿਆਂ ਤੇ ਅਸੀਂ ਗੱਲ ਕਰਨੀ ਆ, ਠੀਕ ਹੈ ਨਾ।
ਜੀ
ਉਹ ਹੁਣ ਉਹ ਤਿੰਨ ਸੌ ਸੱਤ ਦਾ ਧਾਰਾ ਲਾ ਕੇ ਉਹਨਾਂ ਨੂੰ ਕਹਿ ਰਹੇ ਨੇ।
ਜੀ ਜੀ ਹਾਂ, ਬੱਚ ਬਿਲਕੁਲ, ਜਿਹੜੇ ਪੱਚੀ ਅਹ, ਦਾ ਜਿਹੜਾ ਨਾਮ ਆਇਆ ਵਿੱਚ ਜਿੱਥੇ, ਤਾਂ ਕੀ ਮਤਲਬ ਜਿਹੜਾ ਬਿਆਨ ਆ ਉਹਨਾਂ ਦਾ ਆਇਆ ਵਾ, ਕੀ ਕਹਿਣਾ ਚਾਹੋਗੇ ਇਸ ਬਿਆਨ ਦੇ ਉੱਪਰ?
ਹਾਂਜੀ,
ਕੀ ਮੁਲਾਜ਼ਮ ਜਿਹੜੇ ਹੈਗੇ ਨੇ ਮੁਲਾਜ਼ਮ, ਕੀ ਉਹ ਦੋਸ਼ੀ ਹਨ ਜਾਂ ਨਹੀਂ?
ਨਹੀਂ, ਉਹ ਤਾਂ ਆਪਦੇ ਹੀ ਸ਼ਾਂਤਮਈ ਆਪਣਾ ਅਹ, ਰੋਸ ਕਰ ਰਹੇ ਸੀਗੇ, ਠੀਕ ਹੈ ਨਾ, ਕੋਈ ਕੁਤਾਹੀ ਹੋਈ ਆ। ਇਹ ਅਹ, ਚੰਨੀ ਸਾਹਿਬ ਨੇ ਵੀ ਕਹਿ ਚੁ- ਚੁੱਕੇ ਨੇ, ਠੀਕ ਹੈ।
ਹੂੰ
ਮੋਦੀ ਸਾਹਿਬ ਕਹਿੰਦੇ ਮੈਂ ਬਚ ਕੇ ਆਇਆ, ਇਸ ਤਰ੍ਹਾਂ ਇਸ ਤਰ੍ਹਾਂ ਕੋਈ ਗੱਲ ਨਹੀਂ ਸੀਗੀ।
ਜੀ ਜੀ
ਉਹ ਪੰਜ- ਅਹ, ਕਿਹੜਾ ਕੋਈ ਅਹ, ਆਪਣਾ ਹੀ ਉਹਨਾਂ ਦਾ ਹੀ ਪੰਜਾਬ ਹੈ।
ਜੀ
ਉਹ ਸ਼ਾਂਤਮਈ ਅਹ, ਧਰਨਾ ਕਰ ਰਹੇ ਸੀ, ਬਸ ਉਹ ਇੱਕ ਅਹ, ਉਸ ਨੂੰ ਹਵਾ ਦਿੱਤੀ ਗਈ ਹੈ ਜ਼ਿਆਦਾ ਭੜਕਾਉਣ ਲਈ, ਲੋਕਾਂ ਦੇ ਮਨਾਂ 'ਚ ਅਹ, ਡਰ ਪੈਦਾ ਕਰਨ ਲਈ ਵੀ ਪੰਜਾਬ ਐ ਜੀ ਸਟੇਟ ਹੈ, ਠੀਕ ਹੈ।
ਜੀ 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 ਹੂੰ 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 ਹੂੰ
ਪਰ ਇਹੋ ਜਿਹੀ ਕੋਈ ਗੱਲ ਨਹੀਂ, ਇੱਥੇ ਰਲ ਮਿਲ ਕੇ ਸਭ ਰਹਿੰਦੇ ਨੇ, ਹਿੰਦੂ ਮੁਸਲਮ ਸਭ ਕੁਝ ਰਹਿੰਦੇ।
ਜੀ ਠੀਕ ਹੈ ਭਾਈ, ਤੁਹਾਨੂੰ ਖਤਰਾ ਸੀ ਜਾਂ ਉਸ ਵਕਤ ਜਾਂ ਨਹੀਂ ਸੀ?
ਨਹੀਂ, ਇਹ ਤਾਂ ਬਸ ਇਸ ਤਰ੍ਹਾਂ ਹੀ ਉਹਨਾਂ ਨੇ ਇੱਕ ਪ੍ਰਾਪੋਗੰਡਾ ਜਿਹਾ ਬਣਾਤਾ, ਠੀਕ ਹੈ, ਕੋਈ ਇਹੋ ਜਿਹੀ ਗੱਲ ਨਹੀਂ ਸੀ, ਠੀਕ ਹੈ।
ਹੂੰ ਹੂੰ ਹੂੰ
ਕਿੰਨੀ ਸਿਕਿਉਰਿਟੀ ਉਹਨਾਂ ਦੇ ਨਾਲ, ਕਿਸ ਤਰ੍ਹਾਂ ਕੁਤਾਹੀ ਹੋ ਜੀ, ਠੀਕ ਹੈ।
ਜੀ
ਬਸ ਇਹ ਐਸੀ ਕੋਈ ਮਸਲਾ ਨਹੀਂ, ਇਹ ਪੰਜਾਬ ਨੂੰ ਬਦਨਾਮ ਕਰਨ ਲਈ ਲੱਗੇ ਹੋਏ।
ਜੀ ਅੱਜ ਪੱਚੀ ਮੁਲਾਜ਼ਮਾਂ ਦਾ ਨਾਮ ਇਹਨਾਂ ਨੇ ਕੱਢਿਆ ਵਾ ਤਿੰਨ ਸੌ ਸੱਤ ਧਾਰਾ ਜਿਹੜੀ ਲਾਉਣ ਨੂੰ ਵੀ ਹੈਗੀ ਆ, ਕਿਸ ਤਰ੍ਹਾਂ ਫਿਰ ਦੇਖਦੇ ਹੋ ਚੀਜ਼ ਨੂੰ ਲੈ ਕੇ ਵੀ ਕੀ?
ਇਹ ਤਾਂ ਜੀ ਹੁਣ ਧੱਕਾ ਕਰ ਰਹੇ ਨੇ, ਠੀਕ ਹੈ ਨਾ।
ਹੂੰ
ਜਦ ਪਹਿਲਾਂ ਹੀ ਉਹਨਾਂ ਨੇ ਖਾਰਜ ਕਰਤਾ ਵੀ ਨਹੀਂ ਸੀਗੇ, ਠੀਕ ਹੈ।
ਜੀ
ਹੁਣ ਦੇਖੋ ਪੰਜਾਬ ਸਰਕਾਰ ਕੀ ਕਹਿ ਰਹੀ ਹੈ, ਅਸੀਂ ਤਾਂ ਇਹਨਾਂ ਤੇ ਬੈਠੇ ਆ।
ਹੂੰ
ਹੁਣ ਦਿੱਲੀ ਦਾ ਹੀ ਲਾ ਲਓ, ਠੀਕ ਹੈ, ਬੀਜੇਪੀ ਦਾ ਅਹ, ਆਗੂ ਕਹਿ ਰਿਹਾ ਜਦੋਂ ਇਲੈਕਸ਼ਨ ਲੜ ਰਿਹਾ, ਉਹ ਕਹਿੰਦਾ ਵੀ ਇੱਥੇ ਪੰਜਾਬੀ ਬਹੁਤ ਘੁੰਮਦੇ ਨੇ, ਇਹ ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਵਾਪਸ ਕੱਢਣੇ ਨਿਕਲਣੇ ਚਾਹੀਦੇ ਨੇ।
ਜੀ ਜੀ ਹੂੰ ਜੀ ਜੀ ਹੂੰ
ਇਹ ਕੋਈ ਬਿਆਨ ਹੈ? ਇਹ ਤਾਂ ਜਾਣੀ ਅਹ, ਭਾਰਤ ਦੀ ਅਖੰਡਤਾ ਨੂੰ ਤੋੜਨੇ ਵਾਲੀ ਗੱਲ ਹੈ, ਠੀਕ ਹੈ।
ਹੂੰ ਬਿਲਕੁਲ, ਕਿਸਾਨ ਭਰਾ ਜਾਣੀ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੀ ਖੇਤੀ ਕਾਨੂੰਨ ਬਿੱਲਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਫਿਰ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ ਵੀ ਜੋ ਸਾਡੇ ਇੱਥੇ ਬੈਠੇ ਨੇ ਜਿਹੜੇ ਕਿਸਾਨ ਭਰਾ?
ਦੇਖੋ ਤਾਂ ਹੁਣ ਦਿੱਲੀ ਨੂੰ ਤਾਂ ਇਹਨਾਂ ਨੇ ਜਾਣ ਨਹੀਂ ਦੇਣਾ, ਠੀਕ ਹੈ, ਇੱਥੇ ਪੰਜਾਬ 'ਚ ਕਰ ਸਕਦੇ ਨੇ, ਠੀਕ ਹੈ।
ਜੀ ਜੀ ਹੂੰ
ਦੇਖੋ ਕੀ ਬਣਦਾ, ਸਾਡੀ ਅਹ, ਹਮਾਇਤ ਇਹਨਾਂ ਦੇ ਨਾਲ ਆ, ਪਾਰਟੀ ਦੀ ਸਾਰੇ ਨਾਲ ਯੋਗਦਾਨ ਆ, ਠੀਕ ਹੈ।
ਜੀ ਜੀ
ਪਹਿਲੀ ਗੱਲ ਤਾਂ ਡੱਲੇਵਾਲ ਸਾਹਿਬ ਹੁਣ ਉਹਨਾਂ ਨੇ ਲੈਟਰ ਆ ਗਿਆ ਸੀਗਾ ਉੱਥੋਂ ਵੀ ਆਪਾਂ ਮੀਟਿੰਗ ਕਰਾਂਗੇ ਚੰਡੀਗੜ੍ਹ, ਕਿੰਨਾ ਡਿਲੇ ਰੱਖਤਾ ਕੰਮ।
ਜੀ। ਜੀ।
ਠੀਕ ਹੈ, ਇੰਨਾ ਫਰਕ ਕਿਉਂ ਪਾਇਆ ਉਹਨਾਂ ਨੇ?
ਹੂੰ ਹੂੰ
ਠੀਕ ਹੈ, ਹੁਣ ਉਹ ਚਲੋ ਅਹ, ਖਾਣ ਪੀਣ ਨਹੀਂ ਕਰ ਰਹੇ, ਫਿਰ ਵੀ ਮੈਡੀਕਲ ਸੁਵਿਧਾਵਾਂ ਆਪਦੀਆਂ ਲੈ ਰਹੀਆਂ ਨੇ।
ਹੂੰ ਮੈਡੀਕਲ ਟ੍ਰੀਟਮੈਂਟ ਹਾਂ ਜਿਹੜੀ ਲੈ ਜਾਣਾ।
ਹਾਂਜੀ, ਇਸ ਤਰ੍ਹਾਂ। ਠੀਕ ਹੈ, ਤੇ ਇਹਨੇ ਜੀ ਡਿਲੇ ਕਰਨ ਦਾ ਕੋਈ ਫਾਇਦਾ ਤਾਂ ਹੈ ਨਹੀਂ ਕੋਈ ਗੱਲ ਕਰਨ। ਜੇ ਤੁਸੀਂ ਉਹਨਾਂ ਨੇ ਉਸ ਮੁੱਦੇ ਤੇ ਗੱਲ ਕਰਨੀ ਹੈ ਤਾਂ ਉਹ ਕਰ ਸਕਦੇ ਸੀਗੇ ਪਹਿਲਾਂ।
ਹੂੰ ਹੂੰ ਹੂੰ
ਕਿੰਨੀ ਚੌਦਾਂ ਜਨਵਰੀ ਕਿੰਨਾ ਲੇਟ ਉਹਨਾਂ ਨੇ ਰੱਖਿਆ ਹਾਂਜੀ, ਇਸ ਤਰ੍ਹਾਂ।
ਹੂੰ। ਅੱਛਾ, ਤੇ ਇਸ ਦੇ ਨਾਲ ਨਾਲ ਜਿਸ ਤਰ੍ਹਾਂ ਤੁਸੀਂ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਸੀ ਪਾਰਟੀ ਦੇ ਮੁੱਦਿਆਂ ਦੇ ਬਾਰੇ, ਪਾਰਟੀ ਦੀਆਂ ਵਿਚਾਰਧਾਰਾਵਾਂ ਦੇ ਬਾਰੇ ਗੱਲਬਾਤ ਕੀਤੀ ਗਈ ਸੀ ਤੁਹਾਡੇ ਨਾਲ, ਤਾਂ ਮਤਲਬ ਕਿੱਥੇ ਕਿੱਥੇ ਜਾ ਕੇ ਤੁਸੀਂ ਜਿਹੜਾ ਪਾਰਟੀ ਦੇ ਲਈ ਹੱਕ ਨਾਲ ਜਿਹੜਾ ਕਰਦੇ ਰਹੇ ਹੋ, ਚਾਹੁੰਦੇ ਹੋ, ਹੁਣ ਤੱਕ ਕਿੱਥੇ ਕਿੱਥੇ ਤੁਸੀਂ ਜਿਹੜੇ ਅਹ, ਆਪਣਾ ਜਾ ਕੇ ਤੁਸੀਂ ਕੀਤਾ ਵਾ?
ਅਹ ਥੋੜੇ ਟਾਈਮ ਦੇ ਅਹ, ਵਿੱਚ ਵਿੱਚ ਹੀ, ਇੱਕ ਅੱਧੇ ਦਿਨ ਦੇ ਵਿੱਚ ਅਸੀਂ ਆਪਦੇ ਇੱਥੇ ਪੋਸਟਰ ਫੜ ਕੇ ਦੋ ਤਿੰਨ ਘੰਟੇ ਲਈ ਆਪ ਅਸੀਂ ਰੋਸ ਕਰਾਂਗੇ।
ਹੂੰ ਹੂੰ ਜੀ।
ਉਹ ਆਪਣੇ ਅਹ, ਗੁਰਪ੍ਰੀਤ ਸਿੰਘ ਝਾਮਪੁਰ, ਉਹ ਉਹ ਸਾਨੂੰ ਨਾਲ ਲੈ ਕੇ ਤੁਰਦੇ ਨੇ, ਅਸੀਂ ਨਾਲ ਲੈ- ਜਾਂਦੇ ਹਾਂ ਉਹਨਾਂ ਦੇ।
ਜੀ। ਹੂੰ
ਪਹਿਲਾਂ ਕੈਂਪੇਨ ਵੀ ਅਸੀਂ ਕਰਕੇ ਆਏ ਗੋਬਿੰਦ ਸਿੰਘ ਸੰਧੂ ਦੀ, ਫਿਰ ਅਹ, ਅਹ, ਚਮਕੌਰ ਸਾਹਿਬ ਦੀ ਸਭਾ ਤੇ ਵੀ ਗਏ ਆ, ਫਤਿਹਗੜ੍ਹ ਵੀ ਗਏ ਆ, ਅੰਮ੍ਰਿਤਸਰ ਵੀ ਪਹੁੰਚੇ ਆ।
ਜੀ। ਹੂੰ ਹੂੰ ਜੀ। ਜੀ।
ਠੀਕ ਹੈ, ਚਮਕੌਰ ਸਾਹਿਬ ਅਹ, ਹੋਈ ਸੀਗੀ ਆਪਣੇ, ਉੱਥੇ ਵੀ ਗਏ ਅਸੀਂ, ਸਾਰੇ ਪਾਸੇ ਜਾਂਦੇ ਰਹਾਂਗੇ ਤੇ ਫਿਰ ਦੇਖਦੇ ਹਾਂ ਕਰ ਉਹਨਾਂ ਦਾ ਆਰਡਰ ਆਉਂਦਾ ਤੇ ਕਰ ਅਸੀਂ ਇਹ ਕੰਮ ਸ਼ੁਰੂ ਕਰੀਏ।
ਜੀ। ਹੂੰ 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 ਅਖਿਲ ਗੁਪਤਾ ਜੀ ਹੈ ਨਾ, ਜਿਹੜੇ ਕਿ ਫੜੇ ਗਏ ਸੀਗੇ, ਤਾਂ ਕੀ ਇਸ ਤਰ੍ਹਾਂ ਦਾ ਉਹ ਮੁੱਦਾ ਸੀਗਾ, ਕੀ ਇਹ ਕਹਿਣਾ ਚਾਹੁੰਦੇ ਉਸ ਮੁੱਦੇ ਬਾਰੇ?
ਹਾਂਜੀ। ਦੇਖੋ, ਹੁਣ ਤਾਂ ਸੁਪਰੀਮ ਕੰਟ ਪੂਰੀ ਆਲ ਵਰਲਡ ਸੁਪਰੀਮ ਅਮਰੀਕਾ ਨੇ ਵੀ ਕਹਿ ਚੁੱਕਿਆ ਵੀ ਸਾਡੇ ਕੋਲ ਸਬੂਤ ਨੇ। ਠੀਕ ਹੈ, ਕੈਨੇਡਾ ਵੀ ਕਹਿ ਚੁੱਕਿਆ ਸਾਡੇ ਕੋਲ ਸਬੂਤ ਨੇ।
ਜੀ।
ਇਹ ਉਸ ਗੱਲ ਟੌਪਿਕ ਤੇ ਆਉਂਦੇ ਨਹੀਂ।
ਜੀ।
ਨਿਖਿਲ ਗੁਪਤਾ ਕਿੱਥੋਂ ਫੜਿਆ? ਯੂਰਪ ਚੋਂ।
ਜੀ।
ਠੀਕ ਹੈ, ਜੋ ਗੁਰਪਤਵੰਤ ਸਿੰਘ ਪੰਨੂ ਦਾ ਉਹਨੇ ਮਰਡਰ ਦਾ ਸੁਪਾਰੀ ਦੇਣੀ ਸੀ, ਪੈਸੇ ਦੇਣੇ ਸੀਗੇ।
ਹੂੰ ਹੂੰ
ਠੀਕ ਹੈ, ਹੁਣ ਉਹ ਤਾਂ ਆਪਣੀ ਪਾਕਿਸਤਾਨ ਨਾਲ ਆਪਾਂ ਨਹੀਂ ਬੋਲਦੇ।
ਜੀ।
ਠੀਕ ਹੈ, ਅਹ ਪਰਮਜੀਤ ਸਿੰਘ ਪੰਜਵੜ ਕਿੱਥੇ ਮਾਰਿਆ ਗਿਆ?
ਹੂੰ ਜੀ।
ਪਾਕਿਸਤਾਨ 'ਚ। ਇਹ ਸਭ ਏਜੰਸੀਆਂ ਦੇ ਕੰਮ ਨੇ।
ਹੂੰ ਹੂੰ
ਠੀਕ ਹੈ, ਅ- ਆਪਣੇ ਖੰਡਾ ਸਾਹਿਬ ਲਾ ਲਓ, ਉਹ ਇੰਗਲੈਂਡ 'ਚ ਹੋਏ ਨੇ।
ਹੂੰ
ਹਰਦੀਪ ਸਿੰਘ ਨਿੱਜਰ ਦੇਖ ਲਓ, ਉਹਨਾਂ ਦਾ ਕਤਲੇਆਮ ਆਪਣੇ ਹੀ ਬੰਦਿਆਂ ਤੋਂ ਕਰਾਇਆ, ਪੰਜਾਬੀਆਂ ਤੋਂ।
ਜੀ। ਹੂੰ ਹੂੰ
ਤੇ ਹੁਣ ਥੋੜੀ ਜਿਹੀ ਗੱਲ ਪਹਿਲਾਂ ਗੱਲ ਉੜੀ ਸੀ ਵੀ ਉਹਨਾਂ ਨੇ ਰਿਲੀਜ਼ ਕਰਤੇ ਉਹ ਬੰਦੇ ਜਦੋਂ ਜਿਨ੍ਹਾਂ ਨੇ ਹਰਦੀਪ ਭਾਈ ਨਿੱਜਰ ਨੂੰ ਸ਼ਹੀਦ ਕੀਤਾ, ਪਰ ਇਹੋ ਜਿਹੀ ਕੋਈ ਗੱਲ ਨਹੀਂ, ਉਹਨਾਂ ਨੇ ਕੈਨੇਡਾ ਨੇ ਇਸ ਖਬਰ ਦਾ ਖੰਡਨ ਕੀਤਾ ਜੀ।
ਜੀ। ਹੂੰ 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 ਖਾਲਿਸਤਾਨ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਜਿਸ ਤਰ੍ਹਾਂ ਵਿਚਾਰਧਾਰਾਵਾਂ ਜਿਹੜੀਆਂ ਪਾਰਟੀ ਨੂੰ ਲੈ ਕੇ ਚੱਲ ਰਹੀਆਂ ਨੇ, ਤੇ ਇਹ ਕੀ ਕਹੋਗੇ ਤੁਸੀਂ?
ਖਾਸ ਕਰ ਇਹ ਨਹੀਂ ਕਹਿੰਦੇ ਇਕੱਲੇ ਅਹ, ਸਿੰਘਾਂ ਸਰਦਾਰਾਂ ਦਾ ਹੀ ਹੈ, ਇੱਥੇ ਹਿੰਦੂ ਵੀ ਰਹੇ।
ਹੂੰ
ਇਹ ਅਸੀਂ ਚਾਹੁੰਦੇ ਹਾਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ, ਠੀਕ ਆ, ਸਭ ਨੂੰ ਬੋਲਣ ਦਾ ਮੌਕਾ ਮਿਲੇ, ਸਭ ਨੂੰ ਫਰੀਡਮ ਮਿਲੇ।
ਹੂੰ
ਹੁਣ ਇੱਥੇ ਕੋਈ ਵੀ ਟੌਪਿਕ ਤੇ ਆਪਾਂ ਗੱਲ ਕਰਦੇ ਹਾਂ, ਇਹ ਮਿੰਟ ਲਾਉਂਦੇ ਨੇ ਅੰਦਰ ਕਰਨ।
ਹੂੰ ਹੂੰ
ਮਹਿੰਗਾਈ ਤੇ ਹੀ ਲਾ ਲਓ ਤੁਸੀਂ, ਮਹਿੰਗਾਈ ਤੇ ਹੀ ਬੋਲ ਲਓ।
ਹੂੰ
ਠੀਕ ਆ, ਨਹੀਂ ਬੋਲ ਸਕਦੇ, ਇਹ ਲੋਕਤੰਤਰ ਥੋੜੀ ਹੈ।
ਜੀ।
ਠੀਕ ਹੈ ਨਾ? ਹੁਣ ਜਿਵੇਂ ਬੀਜੇਪੀ ਦਾ ਪਹਿਲਾਂ ਵੀ ਮੈਂ ਗੱਲ ਕਹਿ ਚੁੱਕਿਆ, ਇਹ ਗੱਲ ਕਹਿਣੇ ਵਾਲੀ ਆ ਉਹਨਾਂ ਦੀ।
ਠੀਕ ਹੈ ਨਾ, ਵੀ ਪੰਜਾਬੀ ਦੇਖਦੇ ਨੇ ਇੱਥੇ ਛੱਬੀ ਜਨਵਰੀ ਤੋਂ ਨਿਕਲ ਦਿਓ, ਅੱਧੀ ਦਿੱਲੀ ਪੰ- ਪੰਜਾਬੀਆਂ ਦੀ ਵਸੀ ਹੋਈ ਆ ਉੱਥੇ, ਠੀਕ ਹੈ।
ਹੂੰ ਬਿਲਕੁਲ। ਹੂੰ ਤੇ ਪਿਛਲੇ ਦਿਨੀ ਤੁਸੀਂ ਇੱਕ ਮਤਲਬ ਆਪਾਂ ਗੱਲ ਕੀਤੀ ਆਫ ਕੈਮਰੇ ਗੱਲਬਾਤ ਤੁਸੀਂ ਦੱਸੀ ਹੈ, ਜਿਸ ਤਰ੍ਹਾਂ ਤੁਸੀਂ ਕੈਨੇਡਾ ਦੇ ਵਿੱਚ ਜਾ ਕੇ ਨਗਰ ਕੀਰਤਨ ਵੀ ਦੇਖਿਆ ਨਾ, ਉੱਥੇ ਵੀ ਅਹ, ਜਿੱਥੇ ਮਤਲਬ ਪੰਜਾਬੀ ਸਾਡੇ ਤਾਂ ਹਰ ਵਰਲਡ ਵਿੱਚ ਵਸਦੇ ਨੇ, ਪੰਜਾਬ ਪੰਜਾਬੀ ਪੰਜਾਬੀ ਲੈ ਕੇ ਚੱਲ ਰਹੇ ਨੇ, ਤਾਂ ਜਿਸ ਤਰ੍ਹਾਂ ਨਗਰ ਕੀਰਤਨ ਜੁਆਇਨ ਕੀਤਾ ਸੀ ਤੁਸੀਂ, ਤਾਂ ਉਸ ਕਿਸ ਤਰ੍ਹਾਂ ਦੀਆਂ ਜਿਹੜੀਆਂ ਉੱਥੇ ਸੁਵਿਧਾਵਾਂ ਸੀਗੀਆਂ, ਕਿਸ ਤਰ੍ਹਾਂ ਜਿਹੜਾ ਉਹ ਕੀਰਤਨ ਦੇਖਦੇ ਆ?
ਇਸ ਗੱਲ ਦਾ ਮੈਂ ਖੰਡਨ ਕਰਦਾ ਜੀ। ਹਾਂਜੀ। ਦੇਖੋ, ਮੈਂ ਤਾਂ ਮੈਨੂੰ ਫਸਟ ਟਾਈਮ ਕੈਨੇਡਾ ਗਿਆ ਸੀ।
ਹੂੰ
ਪਹਿਲਾਂ ਮੈਂ ਦੁਬਈ ਰਿਹਾ ਤੇ ਫਿਰ ਕੈਨੇਡਾ, ਤੇ ਮੈਂ ਤਾਂ ਉਹ ਸੀਗਾ ਵਿਸਾਖੀ ਦਾ ਵੀ ਚਲੋ ਨ- ਨਮਸਤਕ ਹੁੰਦੇ ਆ ਗੁਰਦੁਆਰਾ ਸਾਹਿਬ।
ਹੂੰ
ਉੱਥੇ ਦੇਖਿਆ ਤਾਂ ਅਹ, ਨਗਰ ਕੀਰਤਨ ਬਹੁਤ ਵੱਡਾ ਸੀ ਤੇ ਪੁਲਿਸ ਹੀ ਪੁਲਿਸ ਲੱਗੀ ਸੀ, ਸਾਰੇ ਪਾਸੇ ਰੋਡ ਕਲੋਜ਼ ਕੀਤੇ ਸੀ ਉਹਨਾਂ ਨੇ, ਠੀਕ ਹੈ।
ਹੂੰ ਹੂੰ ਜੀ
ਅਹ, ਖਾਲਿਸਤਾਨ ਦਾ ਅਹ, ਚੱਲ ਰਿਹਾ ਸੀ ਉੱਥੇ, ਅਹ, ਮ- ਪੈਦਲ ਮਾਰਚ ਕਰ ਲਓ, ਉਸ ਤਰ੍ਹਾਂ ਕੱਢਿਆ।
ਜੀ ਹੂੰ ਹੂੰ ਜੀ
ਉੱਤੇ ਕੋਈ ਫਰੀਡਮ ਹੈ ਜੀ, ਜੋ ਮਰਜ਼ੀ ਕਰੋ, ਠੀਕ ਹੈ, ਸ਼ਾਂਤਮਈ, ਠੀਕ ਹੈ, ਸ਼ਾਂਤ- ਸ਼ਾਂਤਮਈ ਢੰਗ ਨਾਲ ਆਪਾਂ ਗੱਲ ਕਰ ਸਕਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਹੂੰ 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 ਜੀ। ਅੱਛਾ, ਮਤਲਬ ਉੱਥੇ ਵੀ ਜਿਹੜੇ ਸਾਡੇ ਪੰਜਾਬੀ ਆਪਣੇ ਲੋਕ ਨੇ ਪਹੁੰਚੇ ਹੋਏ ਨੇ, ਤਾਂ ਉੱਥੇ ਜਿਸ ਤਰ੍ਹਾਂ ਤਰੀਕੇ ਨਾਲ ਜੋ ਸ਼ਾਂਤਮਈ ਰੋਸ ਜਾਂ ਪ੍ਰਦਰਸ਼ਨ ਕਰਦੇ ਨੇ, ਤਾਂ ਕਿਸ ਤਰ੍ਹਾਂ ਦਾ ਉੱਥੇ ਮਤਲਬ ਹੁੰਦਾ ਵਾ ਉਧਰਲੇ ਪ੍ਰਸ਼ਾਸਨ ਵੱਲੋਂ ਜਾਂ ਉਧਰਲੀ ਕਾਨੂੰਨ ਵਿਵਸਥਾ ਨੂੰ ਲੈ ਕੇ ਕਿਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਮਤਲਬ ਆਪਣਾ ਜੋ ਕਰਦੇ ਨੇ?
ਹਾਂਜੀ। ਦੇਖੋ, ਪਹਿਲਾਂ ਤਾਂ ਉਹਨਾਂ ਨੂੰ ਅਹ, ਅਹ, ਇੱਕ ਵੀਕ ਪਹਿਲਾਂ ਹੀ ਰੋ- ਅਹ, ਆ ਜਾਂਦੀ ਹੈ ਖਬਰ ਵੀ ਇਹ ਰੋਡ ਇਸ ਤਰੀਕ ਨੂੰ ਇੰਨੇ ਵਜੇ ਤੱਕ ਬੰਦ ਹੋਣਗੇ, ਠੀਕ ਹੈ।
ਹੂੰ ਜੀ।
ਪੂਰੀ ਪੁਲਿਸ ਪੂਰੀ ਕੰਪਰੋਮਾਈਜ਼ ਕਰਦੀ ਹੈ, ਕੋਈ ਮਸਲਾ ਨਹੀਂ ਹੁੰਦਾ, ਠੀਕ ਹੈ।
ਹੂੰ ਹੂੰ ਜੀ।
ਸਾਰੇ ਹੀ ਹੁੰਦੇ ਨੇ ਉੱਥੇ, ਹਿੰਦੂ ਵੀ ਹੁੰਦੇ ਨੇ, ਸਿੱਖ ਵੀ ਹੁੰਦੇ, ਮੁਸਲਮਾਨ, ਕ੍ਰਿਸਚਨ, ਸਾਰੇ ਗੋਰੇ ਵੀ ਹੁੰਦੇ ਨੇ ਵਿੱਚ ਅਟੈਂਡ ਕਰਦੇ ਨੇ।
ਹੂੰ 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 ਜੀ। ਹੂੰ
ਸ਼ਾਂਤਮਈ ਢੰਗ ਨਾਲ ਆਪਦਾ ਚਲੋ ਕਰ ਰਹੇ ਨੇ ਉਹ।
ਹੂੰ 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 ਤਾਂ ਫਿਰ ਹੁਣ ਜਿਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ, ਤੁਸੀਂ ਕਾਫੀ ਜਿਸ ਤਰ੍ਹਾਂ ਦੱਸ ਰਹੇ ਹੋ ਕੰਪੇਨਿੰਗ ਕਰਕੇ ਵੀ ਆਏ ਹੋ, ਕਾਫੀ ਕਾਫੀ ਜਗ੍ਹਾ ਦੇ ਵਿੱਚ ਜਾ ਜਾ ਕੇ ਤੁਸੀਂ ਮਤਲਬ ਪਾਰਟੀ ਬਾਰੇ ਹੱਕ ਦੇ ਪ੍ਰਚਾਰ ਵੀ ਕੀਤਾ ਵਾ, ਤਾਂ ਹੋਰ ਕਿਹੜੀ ਕਿਹੜੀ ਜਗ੍ਹਾ ਜਾ ਕੇ ਤੁਸੀਂ ਜਿਸ ਤਰ੍ਹਾਂ ਕੀਤਾ ਅਹ,
ਹਾਂਜੀ। ਦੇਖੋ, ਹੁਣ ਥੋੜੇ ਟਾਈਮ ਪਹਿਲਾਂ ਅਹ, ਗੁਰਚਰਨ ਸਿੰਘ ਬੈਨਵਾ ਇੱਥੇ ਪਹੁੰਚੇ ਨੇ। ਉਹ ਪਹਿਲਾਂ ਹੀ ਉਹਨਾਂ ਦਾ ਕੋਈ ਸੀਗਾ ਲਿਸਟ 'ਚ ਨਾਂ ਲਾ ਲਓ ਭਾਵੇਂ, ਉਹ ਆਉਂਦੇ ਹੀ ਅਰੈਸਟ ਕਰ ਲਏ, ਠੀਕ ਹੈ ਨਾ।
ਜੀ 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 ਜੀ
ਹੁਣ ਉਹ ਦੇਖੋ ਕੈਨੇਡਾ ਕੀ ਅਹ, ਉਸ ਬਾਰੇ ਗੱਲ ਕਰਦਾ, ਉਹਨਾਂ ਨਾਲ ਡੈਲੀਗੇਸ਼ਨ ਕੀ ਗੱਲ ਕਰਦਾ, ਠੀਕ ਹੈ।
ਹੂੰ ਹੂੰ ਜੀ ਜੀ
ਹੌਲੀ ਹੌਲੀ ਉਹ ਗੱਲਾਂ ਉਜਾਗਰ ਹੋਣਗੀਆਂ, ਠੀਕ ਹੈ।
ਹੂੰ
ਪਰ ਇਸ ਇਹ ਟੌਪਿਕ ਨੂੰ ਹਜੇ ਅਹ, ਇੰਡੀਆ 'ਚ ਨਹੀਂ ਚਲਾ ਰਹੇ, ਠੀਕ ਹੈ ਨਾ, ਵੀ ਉਹ ਅਹ, ਗੁਰਚਰਨ ਸਿੰਘ ਬੈਨਵਾ ਅਰੈਸਟ ਹੋ ਗਏ, ਠੀਕ ਹੈ।
ਜੀ ਹੂੰ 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 ਹੂੰ
ਹਜੇ ਕੁਝ ਪਤਾ ਨਹੀਂ ਕੀ ਹੋਇਆ ਕੀ ਨਹੀਂ ਇਸ ਤਰ੍ਹਾਂ।
ਹੂੰ ਹੂੰ ਅੰਮ੍ਰਿਤਸਰ ਏਅਰਪੋਰਟ ਦੇ ਵਿੱਚ ਜਦੋਂ ਆਏ ਸੀ, ਕਿੰਨੇ ਸਿੱਖ ਸੀ ਉਹ?
ਅਹ ਮੇਰੇ ਹਿਸਾਬ ਨਾਲ ਸਿੰਗਲ ਹੀ ਸੀਗੇ ਉਹ, ਗੁਰਦਾਸਪੁਰ ਜ਼ਿਲ੍ਹੇ ਦੇ ਨੇ ਰਹਿਣ ਵਾਲੇ, ਤੇ ਅਹ, ਇਕੱਠੇ ਜਾਂ ਫੈਮਿਲੀ ਉਹ ਨਾ, ਇਹ ਕੁਝ ਨਹੀਂ ਪਤਾ।
ਜੀ ਹੂੰ ਹੂੰ ਜੀ
ਇਹ ਵੀ ਬਾਹਰੋਂ ਖਬਰ ਉੱਡ ਕੇ ਆ ਰਹੀ ਆ ਵੀ ਉਹ- ਉਹਨਾਂ ਨੂੰ ਅਰੈਸਟ ਕੀਤਾ ਗਿਆ।
ਹਾਂਜੀ ਹੂੰ ਉਹ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ, ਜਿਹੜੇ ਕਿ ਇਹ ਅਮਰਪ੍ਰੀਤ ਸਿੰਘ ਜੀ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਤੋਂ, ਜਿਹੜੇ ਕਿ ਪਿੰਡ ਰਾਮਪੁਰ ਤੋਂ ਜੋ ਕਿ ਵਰਕਰ ਨੇ, ਜਿਹੜੇ ਕਿ ਇੱਕ ਪਾਰਟੀ ਦੇ ਲਈ ਦਿਨ ਰਾਤ ਜਿਹੜੇ ਕਿ ਕੰਮ ਵਰਕਰ ਕੰਮ ਕਰ ਰਹੇ ਨੇ।
ਹਾਂਜੀ।
ਸੋ ਹੋਰ ਮੁੱਦਿਆਂ ਤੋਂ ਲੈ ਕੇ ਮੈਂ ਹੋਰ ਗੱਲਾਂ ਬਾਤਾਂ ਲੈ ਕੇ ਤੁਹਾਡੇ ਨਾਲ ਫਿਰ ਹਾਜ਼ਰ ਹੋਵਾਂਗਾ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।